ਇਹ ਆਹ ਬੰਦਾ ਆਉਂਦਾ ਹੈਗਾ, ਇਹ ਬੰਦੇ ਨੇ ਬਦਲਾਇਆ ATM। ਧਿਆਨ ਰੱਖਿਆ ਕਰੋ ਬਈ, ਐਂ ਹੁੰਦੀਆਂ।
ਇਹਦੇ ਨਾਲ ਹੈ, ਉਹ ਪਿਛਲਾ ਬੰਦਾ ਇਹਦੇ ਨਾਲ ਹੈ, ਪਤਾ ਲੱਗ ਜਾਂਦਾ।
ਪਿਛਲਾ ਬੰਦਾ ਨਾਲ ਐਂ ਹੁੰਦੀਆਂ ਲੈਪਟਾਪ ਤੇ। ਜੇ ਕਿਸੇ ਨੂੰ ਪਤਾ ਹੋਵੇ ਆ ਜ਼ਰੂਰ ਦੱਸਿਓ ਵੀ ਕੌਣ ਹੈ ਸ਼ਖਸ। ਇਹ SBI ਦਾ ATM ਹੈ ਤੇ ਉਹਦੇ ਵਿੱਚੋਂ ਪੈਸੇ ਆਹ ਬੰਦਾ ਪੱਗ ਵਾਲਾ ਸਰਦਾਰ ਹੈ, ਇਹਦੇ ਬੰਦੇ ਪੈਸੇ ਬਦਲੇ ਨੇਗੇ।
ਉਹ ਨੀਲੀ ਨੀਲੀ ਕੋਟੀ ਵਾਲੇ ਨੇ।
ਤੁਸੀਂ ਦੇਖੋ, ਨਿਗਾਹ ਰੱਖਿਓ ਕਿਹੜੇ ਤਰੀਕੇ ਨਾਲ ਬਦਲਦਾ ATM ਫੜ ਕੇ ਇਹ, ਤੇ ਦੂਜੇ ਹੱਥ 'ਚ ਕਰ ਲਓ, ਉਹ ਪਿਛਲਾ ਬੰਦਾ ਵੀ ਇਹਦੇ ਨਾਲ ਹੈਗਾ, ਕਿਉਂਕਿ ਉਹ ਖੜਾ ਪੂਰੀ ਕਾਹਲ ਕਰੀ ਗਿਆ ਵੀ ਕਿਤੇ ਪਤਾ ਨਾ ਲੱਗ ਜੇ। ਤੇ ਜੇ ਕਿਸੇ ਨੂੰ ਇਹ ਬੰਦਿਆਂ ਦੀ ਪਛਾਣ ਆਉਂਦੀ ਹੋਵੇ ਤਾਂ ਜ਼ਰੂਰ ਦੱਸਿਓ, ਹਨਾ।
ਨੀਲੀ ਕੋਟੀ ਵਾਲਾ ਬੋਲਦੇ।
ਲੀਲੀ ਕੋਟੀ ਵਾਲਾ ਮੂੰਹ ਬੰਨਿਆ ਹੋਇਆ ਹੈਗਾ।
ਅੱਧਾ ਮੂੰਹ ਨੰਗਾ।
ਉਹ ਦੇਖੋ ਪਿੱਛੇ ਬੰਦਾ ਕਾਹਲ ਕਰੀ ਜਾਂਦਾ ਵੀ ਕਿਤੇ ਵੀ ਫਸ ਨਾ ਜਾਈਏ ਜਾਂ ਕੋਈ ਗੱਲਬਾਤ ਨਾ ਬਣ ਜੇ, ਹਨਾ। ਵੀ ਜੇ ਬੰਦਾ ਦੇਖਣ ਵਾਲੇ ਦੋ ਜਾਣੇ ਸੀਗੇ ਇਹ, ਪਿਛਲੇ ਦਾ ਮੂੰਹ ਖੁੱਲ੍ਹਾ, ਜੇ ਕਿਸੇ ਨੂੰ ਪਛਾਣ ਆ ਜੇ। ਇੱਥੇ ਹਨੇਰਾ ਪੈਂਦਾ ਥੋੜਾ ਜਿਹਾ।
EXP ਕੀ ਲਿਖਿਆ ਜੀ ਬਾਂਹ ਤੇ?
ਆਹ ਬੰਦਾ ਹੈਗਾ।
EXP explore.
ਕੋਟੀ ਪਾਈ ਹੈ, ਐਕਸਪ੍ਰੈਸ਼ਨ ਇਹੋ ਜਿਹਾ ਕੁਛ ਲਿਖਿਆ ਹੈਗਾ। ਤੇ ਨਿਗਾਹ ਉਹਦੀ ਪੂਰੀ ਹੈ ਵੀ ਕਿਉਂ ਬੰਦਾ ਪੁੱਛੂ ਯਾਰ ਪੈਸੇ ਨਿਕਲੇ ਨਹੀਂ, ਜਾਂ ਪਤਾ ਨਹੀਂ ਲੱਗਦਾ ਬੰਦੇ ਨੂੰ ਯਾਰ ਪੈਸੇ ਕਿਉਂ ਨਹੀਂ ਨਿਕਲਦੇ ਨਾ, ਪੁੱਛ ਲਿਆ ਉਹਨੂੰ ਬੰਦੇ ਨੂੰ।
ਐਕਸਪਲੋਸ਼ਨ। ਧੋਖਾ ਕਰੂਗਾ ਹੁਣ।
ਸਰਦਾਰ ਨਾਲ ਧੋਖਾ ਕਰੂ ਬੰਦਾ ਇਹ। ਹੁਣ ਦੇਖਿਓ ਤੁਸੀਂ, ਨਿਗਾਹ ਰੱਖਿਓ ਕਿਹੜੇ ਤਰੀਕੇ ਨਾਲ ਧੋਖਾ ਹੁੰਦਾ 420।
ਇਹ ਉਹਦੇ ਦੂਜੇ ਹੱਥ 'ਚ ਕਾਰਡ ਹੈ।
ਤੇ ਇਸ ਕਰਕੇ ਬਾਈ ATM 'ਚ ਇਕੱਲੇ ਵੜਿਆ ਕਰੋ, ਇਸ ਤਰ੍ਹਾਂ ਠੱਗੀਆਂ ਵੀ ਵੱਜ ਜਾਂਦੀਆਂ ਹਨਾ। ਤੇ 87,000 ਰੁਪਈਆ ਇਹਨੇ ਕਢਾ ਲਿਆ ਉਹ ਸਰਦਾਰ ਦੇ ਮਤਲਬ ATM 'ਚੋਂ OTP ਲੈ ਕੇ। ਮਤਲਬ ਜਦੋਂ ATM ਬਦਲ ਗਿਆ ਨਾ, ਉਹ ਫਿਰ OTP ਲਾ ਕੇ ਸਾਰੇ ਪੈਸੇ ਕਢਾ ਲੈਂਦਾ ਬੰਦਾ ਹਨਾ, ਕਿਉਂਕਿ ਬਹੁਤ ਤੇਜ਼ ਹੈਗਾ, ਕੰਪਿਊਟਰ ਦਾ ਯੁੱਗ ਹੈ। ਉਹ ਦੇਖੋ ਜਦੋਂ ਉਹਨੇ ਜੇਬ 'ਚੋਂ ਕੁਛ ਕੱਢਿਆ ਤੇ ਉਹ ਬਦਲਤਾ ATM ਕਿੱਡੀ ਤੇਜ਼ੀ ਦੇ ਨਾਲ।
ਬਦਲਤਾ। ਪੈਂਟ ਦੀ ਜੇਬ 'ਚ ਪਾ ਲਿਆ।
ਹਾਂ, ਬਾਕੀ ਉਮਰ ਦੇਖ ਕੇ ਦੇਖਦੇ ਆ ਵੀ ਇਹ ਬੰਦਾ ਯਾਰ ਪੇਂਡੂ ਹੈ ਜਾਂ ਪੜ੍ਹਿਆ ਲਿਖਿਆ ਬੰਦਾ, ਉਮਰ ਜ਼ਿਆਦਾ ਹੈ, ਖਿਆਲ ਨਹੀਂ ਰਹਿੰਦਾ ਬੰਦੇ ਦਾ। ਉਹ ਦੇਖੋ ATM ਨੂੰ ਚੇਂਜ ਕਰਤਾ ਉਹ ਸਰਦਾਰ ਨੇ, ਉਹੀ ATM ਦੁਬਾਰੇ ਜੇਬ 'ਚ ਪਾ ਲਿਆ ਤੇ ਉਹ ਟੱਪ ਗਏ ਦੋਨੇ। ਉਹ ਕਹਿੰਦਾ ਹੋ ਗਿਆ ਕੰਮ, ਕਹਿੰਦਾ ਠੀਕ ਹੈ, ਉਹ ਟੱਪ ਗਏ ਬੰਦੇ ਤੇ ਉਹ ਜਾਂਦੇ ਆ ਬਾਈ। ਜੇ ਕਿਸੇ ਨੂੰ ਕੋਈ ਇਦਾਂ ਦਾ ਬੰਦਿਆਂ ਦਾ 420 ਬੰਦੇ ਨੇ ਪਤਾ ਹੋਵੇ, ਕਿਸੇ ਦੇ ਹੋਰ ਪੈਸੇ ਨਿਕਲੇ ਹੋਣ ਤਾਂ ਜ਼ਰੂਰ ਦੱਸਿਓ ਹਨਾ। ਇਸ ਤਰੀਕੇ ਨਾਲ ਬਾਈ ਇਹ ਪੈਸੇ ਨਿਕਲ ਗਏ ਹਨਾ।
ਬਈ ਆਸੇ ਪਾਸੇ ਵਾਲੇ ਕੈਮਰੇ ਤੇ।
ਤੇ ਨੰਬਰ ਬਾਈ 9855811260 ਤੇ ਕਾਲ ਕਰ ਸਕਦੇ ਹੋ ਜੇ ਕਿਸੇ ਨੂੰ ਪਤਾ ਲੱਗ ਜੇ ਹਨਾ। ਆ ਦੇਖੋ ਬਦਲ ਕੇ ਵੈਸੇ ਟੱਪ ਗਏ, ਸਰਦਾਰ ਵੀ ਟੱਪ ਗਿਆ, ਪਰ ਉਹਨੂੰ ਪਤਾ ਨਹੀਂ ਲੱਗਿਆ। ਜੋ 87,000 ਰੁਪਏ ਦੇ ਖਾਤੇ ਚੋਂ ਨਿਕਲ ਗਿਆ, ਫਿਰ ਇਹਨਾਂ ਨੂੰ ਪਤਾ ਲੱਗਿਆ ਗਾ। ਇਹ ਆਹ ਬੰਦਾ ਆਉਂਦਾ ਹੈਗਾ, ਇਹ ਬੰਦੇ ਨੇ ਬਦਲਾਇਆ ATM।
ਧਿਆਨ ਰੱਖਿਆ ਕਰੋ ਬਈ, ਐਂ ਹੁੰਦੀਆਂ।
ਇਹਦੇ ਨਾਲ ਹੈ, ਉਹ ਪਿਛਲਾ ਬੰਦਾ ਇਹਦੇ ਨਾਲ ਹੈ, ਪਤਾ ਲੱਗ ਜਾਂਦਾ।
ਪਿਛਲਾ ਬੰਦਾ ਨਾਲ ਐਂ ਹੁੰਦੀਆਂ ਲੈਪਟਾਪ ਤੇ। ਜੇ ਕਿਸੇ ਨੂੰ ਪਤਾ ਹੋਵੇ ਆ ਜ਼ਰੂਰ ਦੱਸਿਓ ਵੀ ਕੌਣ ਹੈ ਸ਼ਖਸ। ਇਹ SBI ਦਾ ATM ਹੈ ਤੇ ਉਹਦੇ ਵਿੱਚੋਂ ਪੈਸੇ ਆਹ ਬੰਦਾ ਪੱਗ ਵਾਲਾ ਸਰਦਾਰ ਹੈ, ਇਹਦੇ ਬੰਦੇ ਪੈਸੇ ਬਦਲੇ ਨੇਗੇ।
ਉਹ ਨੀਲੀ ਨੀਲੀ ਕੋਟੀ ਵਾਲੇ ਨੇ।
ਤੁਸੀਂ ਦੇਖੋ, ਨਿਗਾਹ ਰੱਖਿਓ ਕਿਹੜੇ ਤਰੀਕੇ ਨਾਲ ਬਦਲਦਾ ATM ਫੜ ਕੇ ਇਹ ਤੇ ਦੂਜੇ ਹੱਥ 'ਚ ਕਰ ਲਓ, ਉਹ ਪਿਛਲਾ ਬੰਦਾ ਵੀ ਇਹਦੇ ਨਾਲ ਹੈਗਾ, ਕਿਉਂਕਿ ਉਹ ਖੜਾ ਪੂਰੀ ਕਾਹਲ ਕਰੀ ਗਿਆ ਵੀ ਕਿਤੇ ਪਤਾ ਨਾ ਲੱਗ ਜੇ। ਤੇ ਜੇ ਕਿਸੇ ਨੂੰ ਇਹ ਬੰਦਿਆਂ ਦੀ ਪਛਾਣ ਆਉਂਦੀ ਹੋਵੇ ਤਾਂ ਜ਼ਰੂਰ ਦੱਸਿਓ, ਹਨਾ।
ਨੀਲੀ ਕੋਟੀ ਵਾਲਾ ਬੋਲਦੇ।
ਲੀਲੀ ਕੋਟੀ ਵਾਲਾ ਮੂੰਹ ਬੰਨਿਆ ਹੋਇਆ ਹੈਗਾ।
ਅੱਧਾ ਮੂੰਹ ਨੰਗਾ।
ਉਹ ਦੇਖੋ ਪਿੱਛੇ ਬੰਦਾ ਕਾਹਲ ਕਰੀ ਜਾਂਦਾ ਵੀ ਕਿਤੇ ਵੀ ਫਸ ਨਾ ਜਾਈਏ ਜਾਂ ਕੋਈ ਗੱਲਬਾਤ ਨਾ ਬਣ ਜੇ, ਹਨਾ। ਵੀ ਜੇ ਬੰਦਾ ਦੇਖਣ ਵਾਲੇ ਦੋ ਜਾਣੇ ਸੀਗੇ ਇਹ, ਪਿਛਲੇ ਦਾ ਮੂੰਹ ਖੁੱਲ੍ਹਾ, ਜੇ ਕਿਸੇ ਨੂੰ ਪਛਾਣ ਆ ਜੇ, ਇੱਥੇ ਹਨੇਰਾ ਪੈਂਦਾ ਥੋੜਾ ਜਿਹਾ।
EXP ਕੀ ਲਿਖਿਆ ਜੀ ਬਾਂਹ ਤੇ?
ਆਹ ਬੰਦਾ ਹੈਗਾ।
EXP explore.
ਕੋਟੀ ਪਾਈ ਹੈ, ਐਕਸਪ੍ਰੈਸ਼ਨ ਇਹੋ ਜਿਹਾ ਕੁਝ ਲਿਖਿਆ ਹੈਗਾ। ਤੇ ਨਿਗਾਹ ਉਹਦੀ ਪੂਰੀ ਹੈ ਵੀ ਕਿਉਂ ਬੰਦਾ ਪੁੱਛੂ ਯਾਰ ਪੈਸੇ ਨਿਕਲੇ ਨਹੀਂ, ਜਾਂ ਪਤਾ ਨਹੀਂ ਲੱਗਦਾ ਬੰਦੇ ਨੂੰ ਯਾਰ ਪੈਸੇ ਕਿਉਂ ਨਹੀਂ ਨਿਕਲ ਰਹੇ, ਉਹਨੇ ਪੁੱਛ ਲਿਆ ਉਹਨੂੰ ਬੰਦੇ ਨੂੰ।
ਐਕਸਪਲੋਸ਼ਨ। ਧੋਖਾ ਕਰੂਗਾ ਹੁਣ।
ਸਰਦਾਰ ਨਾਲ ਧੋਖਾ ਕਰੂ ਬੰਦਾ ਇਹ। ਹੁਣ ਦੇਖਿਓ ਤੁਸੀਂ, ਨਿਗਾਹ ਰੱਖਿਓ ਕਿਹੜੇ ਤਰੀਕੇ ਨਾਲ ਧੋਖਾ ਹੁੰਦਾ 420।
ਇਹ ਉਹਦੇ ਦੂਜੇ ਹੱਥ 'ਚ ਕਾਰਡ ਹੈ।
ਤੇ ਇਸ ਕਰਕੇ ਬਾਈ ATM 'ਚ ਇਕੱਲੇ ਵੜਿਆ ਕਰੋ, ਇਸ ਤਰ੍ਹਾਂ ਠੱਗੀਆਂ ਵੀ ਵੱਜ ਜਾਂਦੀਆਂ ਹਨਾ। ਤੇ 87,000 ਰੁਪਈਆ ਇਹਨੇ ਕਢਾ ਲਿਆ ਉਹ ਸਰਦਾਰ ਦੇ ਮਤਲਬ ATM ਚੋਂ OTP ਲੈ ਕੇ। ਮਤਲਬ ਜਦੋਂ ATM ਬਦਲ ਗਿਆ ਨਾ, ਉਹ ਫਿਰ OTP ਲਾ ਕੇ ਸਾਰੇ ਪੈਸੇ ਕਢਾ ਲੈਂਦਾ ਬੰਦਾ ਹਨਾ, ਕਿਉਂਕਿ ਬਹੁਤ ਤੇਜ਼ ਹੈਗਾ, ਕੰਪਿਊਟਰ ਦਾ ਯੁੱਗ ਹੈ। ਉਹ ਦੇਖੋ ਜਦੋਂ ਉਹਨੇ ਜੇਬ ਚੋਂ ਕੁਛ ਕੱਢਿਆ ਤੇ ਉਹ ਬਦਲਤਾ ATM ਕਿੱਡੀ ਤੇਜ਼ੀ ਦੇ ਨਾਲ।
ਬਦਲਤਾ। ਪੈਂਟ ਦੀ ਜੇਬ 'ਚ ਪਾ ਲਿਆ।
ਹਾਂ, ਬਾਕੀ ਉਮਰ ਦੇਖ ਕੇ ਦੇਖਦੇ ਆ ਵੀ ਇਹ ਬੰਦਾ ਯਾਰ ਪੇਂਡੂ ਹੈ ਜਾਂ ਪੜ੍ਹਿਆ ਲਿਖਿਆ ਬੰਦਾ, ਉਮਰ ਜ਼ਿਆਦਾ ਹੈ, ਖਿਆਲ ਨਹੀਂ ਰਹਿੰਦਾ ਬੰਦੇ ਦਾ। ਉਹ ਦੇਖੋ ATM ਨੂੰ ਚੇਂਜ ਕਰਤਾ ਉਹ ਸਰਦਾਰ ਨੇ, ਉਹੀ ATM ਦੁਬਾਰੇ ਜੇਬ 'ਚ ਪਾ ਲਿਆ ਤੇ ਉਹ ਟੱਪ ਗਏ ਦੋਨੇ। ਉਹ ਕਹਿੰਦਾ ਹੋ ਗਿਆ ਕੰਮ, ਕਹਿੰਦਾ ਠੀਕ ਹੈ, ਉਹ ਟੱਪ ਗਏ ਬੰਦੇ ਤੇ ਉਹ ਜਾਂਦੇ ਆ ਬਾਈ। ਜੇ ਕਿਸੇ ਨੂੰ ਕੋਈ ਇਦਾਂ ਦਾ ਬੰਦਿਆਂ ਦਾ 420 ਬੰਦੇ ਨੇ ਪਤਾ ਹੋਵੇ, ਕਿਸੇ ਦੇ ਹੋਰ ਪੈਸੇ ਨਿਕਲੇ ਹੋਣ ਤਾਂ ਜ਼ਰੂਰ ਦੱਸਿਓ ਹਨਾ। ਇਸ ਤਰੀਕੇ ਨਾਲ ਬਾਈ ਇਹ ਪੈਸੇ ਨਿਕਲ ਗਏ ਹਨਾ।
ਬਈ ਆਸੇ ਪਾਸੇ ਵਾਲੇ ਕੈਮਰੇ ਤੇ।
ਤੇ ਨੰਬਰ ਬਾਈ 9855811260 ਤੇ ਕਾਲ ਕਰ ਸਕਦੇ ਹੋ ਜੇ ਕਿਸੇ ਨੂੰ ਪਤਾ ਲੱਗ ਜੇ ਹਨਾ। ਆ ਦੇਖੋ ਬਦਲ ਕੇ ਵੈਸੇ ਟੱਪ ਗਏ, ਸਰਦਾਰ ਵੀ ਟੱਪ ਗਿਆ, ਪਰ ਉਹਨੂੰ ਪਤਾ ਨਹੀਂ ਲੱਗਿਆ। ਜੋ 87,000 ਰੁਪਏ ਦੇ ਖਾਤੇ ਚੋਂ ਨਿਕਲ ਗਿਆ, ਫਿਰ ਇਹਨਾਂ ਨੂੰ ਪਤਾ ਲੱਗਿਆ ਗਾ।